ਕਰਾਉਣਾ ਪਿਆ ਮੈਂ ਤਾਂ ਕਹਿੰਦੇ 77 ਵਾਲਾ ਉਹਦੀ ਹੋਣੀ ਹੀ ਹੈ। ਹਾਂ, ਇਹ ਤਾਂ ਬੋਲਦੇ। ਹਾਂ, ਫੇਰ ਅਸੀਂ 78।
ਹਾਂ ਪੁੱਤਰ, ਇਹਨੂੰ ਫੜੋ ਯਾਰ, ਕਰੀਏ ਦੋ ਦੋ, ਮੈਂ ਵੀ ਜਾਵਾਂ। ਅੱਗੇ ਚਾਚੂ ਕੋ ਚਾਲੇ।
ਲੱਗ ਗਿਆ। ਕੀ ਕਹਿਣਾ?
ਜੀ, ਕੀ ਨਾਂ ਹੈ?
ਮੇਰਾ ਨਾਂ ਜੀ ਰੋਹਿਤ ਕੁਮਾਰ ਹੈ ਜੀ।
ਰੋਹਿਤ ਕੁਮਾਰ।
ਹਾਂਜੀ।
ਕਿੰਨੇ ਦਾ ਇਨਾਮ ਨਿਕਲਿਆ, ਕਿਵੇਂ ਨਿਕਲਿਆ?
ਮੈਂ ਜੀ ਮੇਰੀ ਸਿਸਟਰ ਕੋਲ ਆਇਆ ਸੀ ਉਰੇ ਜੀ, ਤੇ ਇਹਨਾਂ ਦੀ ਮੈਂ ਐਡ ਦੇਖਦਾ ਹੁੰਦਾ, ਮੈਂ ਕਿਹਾ ਚਲੋ ਲਾਟਰੀ ਪਾ ਲੈਂਦੇ ਹਾਂ ਜੀ। ਠੀਕ ਹੈ ਜੀ, ਮੈਂ 500 ਦੀ ਲਾਟਰੀ ਪਾ ਗਿਆ ਜੀ। ਤੇ ਇਹਨਾਂ ਨੇ ਮੈਨੂੰ ਜੀ ਸ਼ਾਮ ਨੂੰ 4 ਕੁ ਵਜੇ ਫੋਨ ਕੀਤਾ ਜੀ ਮੈਨੂੰ। ਮੈਨੂੰ ਕਹਿੰਦਾ ਤੁਹਾਡਾ ਨਾਮ ਆਇਆ ਜੀ, ਕਹਿੰਦਾ 50,000 ਦਾ।
ਹਾਂ।
ਤੇ ਮੈਂ ਕਿਹਾ ਜੀ ਮੈਂ ਸ਼ਾਮ ਨੂੰ ਆ ਜਾਊਂਗਾ ਜੀ ਜਾਂਦੇ ਵਕਤ। ਤੇ ਸ਼ਾਮ ਨੂੰ ਇਹਨਾਂ ਦਾ ਫੇਰ ਫੋਨ ਆ ਗਿਆ ਜੀ ਮੇਰੇ ਕੋਲ ਜੀ। ਤੇ ਕਹਿੰਦੇ 45,000 ਦਾ ਇਨਾਮ ਕਹਿੰਦੇ ਫੇਰ ਆਇਆ ਜੀ। ਠੀਕ ਹੈ ਜੀ।
95,000 ਆ ਗਿਆ।
ਮੈਂ ਬਹੁਤ ਖੁਸ਼ ਹੋਇਆ ਜੀ, ਮੈਂ ਕਿਹਾ ਚਲੋ ਜੀ ਵਧੀਆ ਜੀ, ਮੈਂ ਕਿਹਾ ਚਲੋ ਪਹਿਲੀ ਵਾਰ ਲਾਟਰੀ ਪਾਈ ਸੀ। ਠੀਕ ਹੈ, ਪਹਿਲਾਂ ਕਦੇ ਮੈਂ ਲਾਟਰੀ ਨਹੀਂ ਪਾਈ।
ਅੱਛਾ, ਪਹਿਲਾਂ ਨਹੀਂ ਪਾਈ ਕਦੇ?
ਨਾ ਜੀ, ਕਦੇ ਨਹੀਂ ਪਾਈ ਜੀ।
ਅੱਛਾ, ਫਿਰ ਇਹ ਪੈਸਿਆਂ ਦਾ ਕੀ ਕਰੋਗੇ ਹੁਣ?
ਇਹ ਹੀ ਘਰ ਦੇ ਕੰਮ 'ਚ ਲਾਵਾਂਗੇ ਸਾਰੇ ਜੀ, ਬਸ ਜੀ ਹੁਣ।
ਅੱਛਾ।
ਮੈਂ ਬਹੁਤ ਖੁਸ਼ ਹੋਇਆ।
ਕਿੱਥੋਂ ਆਏ ਜੀ ਤੁਸੀਂ?
ਮੈਂ ਡੱਬਵਾਲੀ ਤੋਂ ਜੀ।
ਅੱਛਾ, ਡੱਬਵਾਲੀ ਤੋਂ ਆਏ। ਹਾਂਜੀ। ਤੇ ਪਹਿਲੀ ਵਾਰੀ ਲਾਟਰੀ ਪਾਈ, ਇਸ ਤੋਂ ਪਹਿਲਾਂ ਨਹੀਂ?
ਨਾ, ਪਹਿਲਾਂ ਕਦੇ ਨਹੀਂ, ਪਹਿਲੀ ਵਾਰ ਲਾਟਰੀ ਪਾਈ ਹੈ ਜੀ।
ਤੇ ਫਿਰ
ਜੀ ਬਹੁਤ ਚੰਗੀ ਹੈ ਜੀ, ਪਹਿਲੀ ਵਾਰੀ ਪਾਈ ਹੈ ਜੀ, ਕਦੇ ਆਪਾਂ ਪਹਿਲਾਂ ਕਦੇ ਪਾਈ ਨਹੀਂ ਜੀ। ਪਹਿਲੀ ਵਾਰ ਲਾਟਰੀ ਪਾਈ ਸੀ, ਵਧੀਆ ਇਨਾਮ ਆ ਗਿਆ ਜੀ, 95,000 ਰੁਪਇਆ ਆ ਗਿਆ ਜੀ।
ਖੁਸ਼ ਹੋ ਹੁਣ?
ਬਹੁਤ ਖੁਸ਼ ਹਾਂ ਜੀ।
ਜੀ, ਹਾਂਜੀ ਕਰਨ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਹੜੇ ਆਪਣੇ ਨਾਲ ਜੁੜੇ ਹੋਏ ਆ ਲੰਬੇ ਟਾਈਮ ਤੋਂ। ਸੋ ਕੱਲ੍ਹ ਜੋ ਪ੍ਰਾਈਜ਼ਾਂ ਦੀ ਝੜੀ ਲੱਗੀ ਹੋਈ ਹੈ, ਕੱਲ੍ਹ ਉਹਦੇ ਵਿੱਚ ਦੋ ਪ੍ਰਾਈਜ਼ ਹੋਰ ਐਡ ਹੋ ਗਏ ਆ ਜੀ।
ਹਾਂਜੀ।
ਜਿਹਦੇ ਵਿੱਚ 4 ਵਜੇ ਦਾ ਫਸਟ ਪ੍ਰਾਈਜ਼ ਆਇਆ ਜੀ ਆਪਣੇ ਕੋਲ 1224।
ਅੱਛਾ।
ਇਹ ਹਫ਼ਤੇ ਦੇ ਵਿੱਚ ਦੂਸਰਾ ਫਸਟ ਪ੍ਰਾਈਜ਼ ਹੈ ਜੀ ਜੋ ਆਪਣੇ ਕੋਲੋਂ ਲੱਗ ਗਿਆ ਜਲਾਲਾਬਾਦ ਦੇ ਵਿੱਚ।
ਠੀਕ ਹੈ।
ਨਹੀਂ ਤਾਂ ਫਸਟ ਪ੍ਰਾਈਜ਼ ਦੇਖੋ, ਪ੍ਰਾਈਜ਼ ਜੋ ਵੀ ਹੋਵੇ, ਪਰ ਜੋ ਫਸਟ ਪ੍ਰਾਈਜ਼ ਲੱਗ ਜਾਂਦਾ, ਉਹ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ ਜੀ। ਹਫ਼ਤੇ ਦੇ ਵਿੱਚ ਦੋ ਵਾਰੀ ਆ ਗਿਆ ਜੀ ਆਪਣੇ ਕੋਲੋਂ। ਇਹਦੇ ਨੰਬਰ ਤੇ 50,000 ਰੁਪਇਆ ਇਹਨਾਂ ਨੂੰ ਨਿਕਲਿਆ ਜੀ।
ਜੀ। ਉਦੋਂ ਅਸੀਂ ਇਹਨਾਂ ਨੂੰ ਕਾਲ ਕੀਤੀ ਹੈ, ਕਹਿੰਦੇ ਵੀ ਚਲੋ ਸ਼ਾਮ ਨੂੰ ਆਉਂਦੇ ਆ।
ਹਾਂਜੀ।
ਤੇ ਸ਼ਾਮ ਨੂੰ, ਰਾਤ ਨੂੰ ਇਹਨਾਂ ਨੂੰ ਫੇਰ 45,000 ਦਾ ਪ੍ਰਾਈਜ਼ ਲੱਗ ਗਿਆ ਜੀ। 92409 ਨੰਬਰ ਜੀ, ਕਰਨ ਅਰਜੁਨ ਲਾਟਰੀ ਜਲਾਲਾਬਾਦ। ਇਹ ਇੱਕ ਲੰਬਾ ਇਤਿਹਾਸ ਜਲਾਲਾਬਾਦ ਦੇ ਵਿੱਚ ਹੋਇਆ ਹੈ, ਜੋ ਲਗਾਤਾਰ ਪ੍ਰਾਈਜ਼ ਤੇ ਪ੍ਰਾਈਜ਼ ਆ ਰਹੇ ਆ ਜੀ। ਲਗਾਤਾਰ 3-4 ਦਿਨਾਂ ਦੇ ਵਿੱਚ ਪ੍ਰਾਈਜ਼ ਤੇ ਪ੍ਰਾਈਜ਼ ਲੱਗ ਰਹੇ ਆ ਜੀ। ਜੀ, ਜਿਵੇਂ ਆਪਾਂ ਪਿੱਛੇ ਵੀ ਦਿਖਾਇਆ ਸੀਗਾ।
ਇਹ ਕਿਹੜੀ ਲਾਟਰੀ ਪਾਈ ਸੀ ਇਹਨਾਂ ਨੇ ਜੀ?
ਇਹਨਾਂ ਨੇ ਲਾਟਰੀ ਜਿਹੜੀ 50,000 ਰੁਪਇਆ ਨਿਕਲਿਆ ਜੀ, ਉਹ 4 ਵਜੇ ਦੀ ਲਾਟਰੀ ਹੁੰਦੀ ਹੈ ਜੀ।
ਇਹ ਕਿਹੜੀ ਸਟੇਟ ਦੀ ਹੈ?
ਇਹ ਸਿੱਕਮ ਸਟੇਟ ਹੈ ਜੀ।
ਸਿੱਕਮ ਸਟੇਟ।
ਜੀ, ਜਿਹੜੀ ਦੂਸਰੀ ਹੈ ਉਹ ਨਾਗਾਲੈਂਡ ਸਟੇਟ ਦੀ ਡੀਅਰ ਦੀ। ਇਹ ਸਾਰੀਆਂ ਹੀ ਡੀਅਰ ਕੰਪਨੀ ਦੇ ਅੰਡਰ ਆਉਂਦੀਆਂ ਜੀ, ਸਾਰੀਆਂ ਹੀ ਪੰਜਾਬ ਸਟੇਟ ਡੀਅਰ ਲਾਟਰੀ ਹੁੰਦੀ ਹੈ ਜੀ।
ਹਾਂਜੀ।
ਜੋ ਰਾਤ ਨੂੰ ਆਇਆ ਉਹ 8 ਵਜੇ 6 ਰੁਪਏ ਵਾਲੀ ਲਾਟਰੀ ਚੋਂ ਆਇਆ ਜੀ।
ਅੱਛਾ।
ਇਹ 10 ਰੁਪਏ ਵਾਲੀ ਲਾਟਰੀ ਹੈ ਜੋ 4 ਵਜੇ ਸੀ।
4 ਵਜੇ।
ਜੀ, ਉਸ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਦਿਖਾਏ ਸੀਗੇ ਪਿਛਲੀ ਵੀਡੀਓ ਦੇ ਵਿੱਚ ਵੀ। ਦੇਖੋ, ਕਰਨ ਅਰਜੁਨ ਲਾਟਰੀ ਜਲਾਲਾਬਾਦ, ਕਰਨ ਅਰਜੁਨ ਲਾਟਰੀ ਜਲਾਲਾਬਾਦ, ਕਰਨ ਅਰਜੁਨ ਲਾਟਰੀ ਜਲਾਲਾਬਾਦ, ਕਰਨ ਅਰਜੁਨ ਲਾਟਰੀ ਜਲਾਲਾਬਾਦ। ਇਹ ਪ੍ਰਾਈਜ਼ਾਂ ਦੀ ਇੱਕ ਲੰਬੀ ਲਿਸਟ ਲੱਗੀ ਪਈ ਹੈ ਜੀ ਆਪਣੇ ਕੋਲੇ, ਰੋਜ਼ ਨਵੇਂ ਤੋਂ ਨਵੇਂ ਪ੍ਰਾਈਜ਼ ਆ ਰਹੇ ਆ ਜੀ। ਆਹ ਪਿੱਛੇ ਆਪਾਂ ਦਿਖਾਇਆ ਸੀ ਜੋ ਕਰੋੜ ਆਪਣੇ ਕੋਲੋਂ ਇੱਕ ਡਿਜਿਟ ਤੋਂ ਮਿਸ ਹੋਇਆ ਸੀਗਾ। ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਪ੍ਰਾਈਜ਼ ਆ ਰਿਹਾ। ਦੇਖੋ, ਕਈ ਕਸਟਮਰ ਸ਼ੋਅ ਨਹੀਂ ਕਰਦੇ, ਉਦੋਂ ਅਸੀਂ ਐਡ ਨਹੀਂ ਵੀ ਕਰਦੇ, ਕਿਉਂਕਿ ਅਸੀਂ ਦੇਖੋ ਕਿਸੇ ਦੀ ਪਰਸਨਲ ਲਾਈਫ 'ਚ ਨਹੀਂ ਇੰਟਰਫੇਅਰ ਕਰਦੇ। ਜੋ ਆਪਣੇ ਕੋਲੇ ਆਉਂਦੇ ਆ ਕਿ ਹਾਂਜੀ ਅਸੀਂ ਵੀਡੀਓ ਬਣਵਾਵਾਂਗੇ, ਅਸੀਂ ਉਹਨਾਂ ਨੂੰ ਹੀ ਖੜਾ ਕਰਦੇ ਹਾਂ ਜੀ। ਪ੍ਰਾਈਜ਼ ਬਹੁਤ ਆ ਰਹੇ ਆ ਸਾਡੇ ਕੋਲ, ਡੇਲੀ ਪ੍ਰਾਈਜ਼ ਆ ਰਹੇ ਆ ਜੀ। ਜੀ, ਉਸ ਤੋਂ ਬਾਅਦ ਹੁਣ ਆਪਣੇ ਕੋਲੇ ਹੋਲੀ ਬੰਪਰ ਚੱਲ ਰਿਹਾ ਜੀ 2.5 ਕਰੋੜ ਦਾ, 22/3 ਦਾ ਡਰਾ ਹੈ, ਪੰਜਾਬ ਸਰਕਾਰ ਦੀ ਟਿਕਟ ਹੈ, ਇਹ ਅਵੇਲੇਬਲ ਆ। ਬਹੁਤ ਵੱਡਾ ਸਟਾਕ ਆਪਣੇ ਕੋਲੇ ਅਵੇਲੇਬਲ ਹੈ, ਤੁਸੀਂ ਸਾਡੇ ਕੋਲੇ ਆਓ। ਇੱਕ ਸਪੈਸ਼ਲ ਧੰਨਵਾਦ ਜੋ ਦੂਰੋਂ ਦੂਰੋਂ ਆ ਰਹੇ। ਕੱਲ ਆਪਣੇ ਕੋਲੇ ਜੀਰੇ ਤੋਂ ਕਸਟਮਰ ਆਏ ਸੀਗੇ ਲਾਟਰੀ ਪਾਉਣ, ਪਹਿਲਾਂ ਉਹਨਾਂ ਦਾ ਧੰਨਵਾਦ, ਅਗਰ ਵੀਡੀਓ ਦੇਖ ਰਹੇ ਆ, ਮੈਂ ਹੈ ਨਹੀਂ ਸੀਗਾ। ਸੋ ਮੁਕਤਸਰ ਤੋਂ, ਜੀਰੇ ਤੋਂ, ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ ਵੀ ਕਸਟਮਰ ਲਾਟਰੀ ਪਾਉਣ ਆ ਰਹੇ ਆ ਜੀ ਆਪਣੇ ਕੋਲ। ਇਹ ਪਿਆਰ ਹੈ ਜੀ ਲੋਕਾਂ ਦਾ ਆਪਣੇ ਨਾਲ।
ਜੀ ਬਿਲਕੁਲ। ਹਾਂਜੀ ਬਾਈ ਜੀ, ਖੁਸ਼ ਹੋ ਫਿਰ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਮਾਈਕ। ਖੁਸ਼ ਹੋ ਹੈਂ?
ਹਾਂਜੀ।
ਠੀਕ ਹੈ। ਇਹ ਹੁਣ ਪਹਿਲੀ ਵਾਰੀ ਤੁਸੀਂ ਪਾਈ ਤੇ ਪਹਿਲੀ ਵਾਰੀ?
ਹਾਂਜੀ, ਹਾਂਜੀ, ਪਹਿਲੀ ਵਾਰ ਲਾਟਰੀ ਪਾਈ ਸੀ ਮੈਂ, ਪਹਿਲਾਂ ਕਦੇ ਨਹੀਂ ਪਾਈ ਜੀ, ਪਹਿਲੀ ਵਾਰੀ ਲਾਟਰੀ ਪਾਈ ਹੈ ਜੀ।
ਕੀ ਦਿਮਾਗ 'ਚ ਆਇਆ ਕਿ ਵੀਡੀਓ ਵੇਖ?
ਨਾ, ਬਸ ਵੀਡੀਓ ਦੇਖਦੇ ਹੁੰਦੇ ਆ ਜੀ, ਤਾਂ ਕਰਕੇ ਮੈਂ ਕਿਹਾ ਚੱਲ ਆਪਾਂ ਹੀ ਪਾ ਲੈਂਦੇ ਆ ਲਾਟਰੀ। ਮੈਂ ਕਿਹਾ 500 ਦੀਆਂ ਮੈਂ ਵੀ ਲਾਟਰੀਆਂ ਪਾ ਲਈਆਂ ਜੀ।
ਅੱਛਾ, 500 ਦੀ ਪਾ ਲਈ।
ਹਾਂਜੀ।
ਠੀਕ ਹੈ। ਕੰਮ ਕੀ ਕਰਦੇ ਬਾਈ?
ਮੈਂ ਜੀ ਉਹਦਾ ਹੈ ਜੀ, ਇਲੈਕਟ੍ਰੀਸ਼ਨ ਦਾ ਕੰਮ ਹੈ ਜੀ, ਕੂਲਰਾਂ ਦਾ।
ਇਲੈਕਟ੍ਰੀਸ਼ਨ ਦਾ। ਡਬਲ ਹੀ?
ਹਾਂਜੀ, ਡਬਲ।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਮੈਂ ਨਾਂ ਰੋਹਿਤ ਕੁਮਾਰ ਜੀ।
ਰੋਹਿਤ। ਹਾਂਜੀ। ਠੀਕ ਹੈ, thank you.